13 ਟੱਚ ਤੇ 5 ਜੱਫੇ। ਅੱਜ ਦੇ ਮੇਲੇ ਦਾ ਮਿੱਠੂ ਦਾ ਚੇਲਾ ਗੱਗੀ ਚੱਕ ਦੇਸਰਾਜ ਬੈਸਟ, ਮੇਰੇ ਵੀਰੋ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਅੱਜ ਦਾ ਬੈਸਟ ਰੇਡਰ ਸੁਖਮਨ ਬਿਆਸ ਨੇ ਪਾਈਆਂ 13 ਕੌਡੀਆਂ ਤੇ 11 ਨੰਬਰ। ਵਿੱਕੀ ਜਾਂਗਪੁਰ 14 ਕੌਡੀਆਂ ਤੇ 12 ਨੰਬਰ। ਤੇ ਅੱਜ ਦੇ ਮੇਲੇ ਦਾ ਬੈਸਟ ਵਿੱਕੀ ਜਾਂਗਪੁਰੀਆ, ਨਵਾਂ ਮੁੰਡਾ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਤੇ ਗੱਗੀ ਚੱਕ ਦੇਸਰਾਜ, ਵਾਹ ਓ ਚੱਕ ਦੇਸਰਾਜ ਵਾਲਿਆ, ਤੇਰੇ ਲਈ ਸਦਾ ਦੁਆਵਾਂ ਨੇ ਮੁੰਡਿਆ, ਸਦਾ ਦੁਆਵਾਂ ਨੇ। ਤੇ 12 ਨੰਬਰ ਲਏ ਵਿੱਕੀ ਜਾਂਗਪੁਰੀਆ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਅੱਜ ਦੇ ਮੇਲੇ ਦਾ ਕਹਿੰਦੇ ਬੈਸਟ ਰੇਡਰ ਬਣ ਕੇ ਮੋਟਰਸਾਈਕਲ ਜਿੱਤਿਆ ਵਿੱਕੀ ਜਾਂਗਪੁਰੀਏ ਨੇ। ਵਾਹ ਜੀ ਵਾਹ, ਵਾਹ ਓ ਵਿੱਕੀ, ਨਹੀਂ ਓ ਰੀਸਾਂ ਤੇਰੀਆਂ। ਤੇ ਦੂਜੇ ਪਾਸੇ ਕਹਿੰਦੇ 13 ਟੱਚ ਤੇ 5 ਜੱਫੇ ਲਾ ਕੇ ਚੱਕ ਦੇਸਰਾਜ ਵਾਲਾ ਕਹਿੰਦੇ ਦੁਆਬੇ ਦਾ ਵੱਡਾ ਮੱਲ ਗੱਗੀ। ਅੱਜ ਕਹਿੰਦੇ ਮਿੱਠੂ ਦਾ ਚੇਲਾ ਬਣ ਗਿਆ ਬੈਸਟ ਫੇਰ। ਆ ਮਿੱਠੂ ਦਾ ਚੇਲਾ ਬਣ ਗਿਆ ਬੈਸਟ ਫੇਰ। ਬਹੁਤ ਬਹੁਤ ਮੁਬਾਰਕਾਂ ਨੇ।
ਸਾਂਝਾ ਕਬੱਡੀ ਟੂਰਨਾਮੈਂਟ ਨਰੜੂ ਚੌਥੇ ਸਾਲ ਦਾ ਮੇਲਾ ਬਾਬਾ ਸੱਤੋਵਰਨ ਕਬੱਡੀ ਕਲੱਬ ਦਤਾਲ ਦੀ ਟੀਮ ਦੇ ਖਿਡਾਰੀਆਂ ਨੇ ਜਿੱਤ ਲਿਆ ਹੈ। ਦਤਾਲ ਦੀ ਟੀਮ ਅੱਜ ਦੇ ਟੂਰਨਾਮੈਂਟ ਦੀ ਚੈਂਪੀਅਨ ਟੀਮ ਬਣੀ ਹੈ। ਝਾੜੋਂ ਦੀ ਟੀਮ ਸੈਕੰਡ ਹੈ। ਦਤਾਲ ਵਾਲੇ ਸੇਵਕ ਨੇ final match ਦੇ ਵਿੱਚ ਚਾਰ ਕਬੱਡੀਆਂ ਪਾਈਆਂ, 3 ਪੁਆਇੰਟ ਲਏ ਆ। ਠਾਕਰਗੜੀਏ ਕਾਕੇ ਨੇ ਫਾਈਨਲ ਦੇ ਵਿੱਚ ਚਾਰ ਕਬੱਡੀਆਂ ਪਾਈਆਂ ਤੇ 3 ਪੁਆਇੰਟ ਲਏ ਆ। ਦਤਾਲ ਵਾਲਾ ਸੇਵਕ ਤੇ ਠਾਕਰਗੜੀਆ ਕਾਕਾ ਦੋਨੋਂ ਖਿਡਾਰੀ ਸਾਂਝੇ ਤੌਰ ਤੇ ਬੈਸਟ ਰੇਡਰ ਬਣੇ ਆ ਨਰੜੂ ਦੇ ਚੌਥੇ ਸਾਲ ਦੇ ਕਬੱਡੀ ਕੱਪ ਤੇ। ਰੱਤਾ ਥੇ ਵਾਲੇ ਜੰਜੂਏ ਨੇ ਫਾਈਨਲ ਦੇ ਵਿੱਚ ਪੰਜ ਟੱਚ ਲੈ ਕੇ ਤਿੰਨ ਜੱਫੇ ਲਾਏ ਆ। ਜੰਜੂਆ ਰੱਤਾ ਥੇ ਵਾਲਾ ਨਰੜੂ ਦੀਆਂ ਖੇਡਾਂ ਦਾ ਬੈਸਟ ਜਾਫੀ ਡਿਕਲੇਅਰ ਹੋਇਆ ਹੈ। 11-11 ਹਜ਼ਾਰ ਰੁਪਇਆ ਜਿਹੜਾ ਹੈ ਉਹ ਬੈਸਟ ਖਿਡਾਰੀਆਂ ਨੂੰ ਨਰੜੂ ਦੇ ਕਬੱਡੀ ਕੱਪ ਤੇ ਦਿੱਤਾ ਜਾਊਗਾ। ਚੈਂਪੀਅਨ ਟੀਮ ਦਤਾਲ ਹੈ, ਰਨਰ ਅਪ ਟੀਮ ਜਿਹੜੀ ਉਹ ਝਾੜੋਂ।
ਝਾੜੋਂ।